ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜੇਕਰ ਤੁਸੀਂ ਆਪਦੇ ਪੁੱਤ ਦਾ ਵਿਆਹ ਕਰਨ ਜਾ ਰਹੇ ਹੋ ਜਾਂ ਆਪਦੇ ਭਰਾ ਦਾ ਵਿਆਹ ਕਰਨ ਜਾ ਰਹੇ ਹੋ ਜਾਂ ਬਾਈ ਜੀ ਤੁਸੀਂ ਖੁਦ ਦਾ ਵਿਆਹ ਕਰਾਉਣ ਜਾ ਰਹੇ ਹੋ, ਤਾਂ ਆਹ ਗੱਲ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣੇ ਆ। ਤੁਸੀਂ ਇਹ ਜ਼ਿੰਦਗੀ 'ਚ ਪਹਿਲੀ ਵਾਰ ਗੱਲ ਸੁਣੀ ਹੋਣੀ ਆ ਕਿ ਲੋਕ ਇਸ ਤਰੀਕੇ ਨਾਲ ਵੀ ਠੱਗੀਆਂ ਮਾਰਦੇ ਆ। ਆਜੋ ਕਰਦੇ ਆ ਕਹਾਣੀ ਦੀ ਸ਼ੁਰੂਆਤ। ਸੰਨ ਦੋ ਹਜ਼ਾਰ ਚਾਰ ਦੀ ਗੱਲ ਆ, ਜਦੋਂ ਇੱਕ ਪਰਿਵਾਰ ਜਲੰਧਰ ਸ਼ਹਿਰ ਦੇ ਵਿੱਚ ਆ ਕੇ ਰਹਿਣ ਲੱਗ ਜਾਂਦਾ। ਪਰਿਵਾਰ ਦੇ ਵਿੱਚ ਸਿਰਫ ਉਹ ਤਿੰਨ ਜੀ ਹੁੰਦੇ ਆ, ਇੱਕ ਕੁੜੀ ਹੁੰਦੀ ਆ, ਇੱਕ ਕੁੜੀ ਦਾ ਮਾਂ ਪਿਓ ਹੁੰਦਾ। ਤਿੰਨੇ ਜੀ ਬਹੁਤ ਜ਼ਿਆਦਾ ਚੁਸਤ, ਚਲਾਕ ਤੇ ਪੜ੍ਹੇ ਲਿਖੇ ਹੁੰਦੇ ਆ। ਚਲੋ ਜੀ, ਸੰਨ ਦੋ ਹਜ਼ਾਰ ਛੇ ਦੇ ਵਿੱਚ ਉਹ ਆਪਣੀ ਧੀ ਦਾ ਰਿਸ਼ਤਾ ਕਰਦੇ ਆ ਮੋਗੇ ਸਾਈਡ ਦੇ ਵੱਲ। ਜਦੋਂ ਮੋਗੇ ਸਾਈਡ ਤੇ ਉਹ ਰਿਸ਼ਤਾ ਕਰਦੇ, ਜਿਹੜੇ ਮੁੰਡੇ ਵਾਲੇ ਹੁੰਦੇ ਜਦੋਂ ਕੁੜੀ ਨੂੰ ਦੇਖਦੇ ਆ ਤਾਂ ਉਹ ਝਟਪਟ ਰਿਸ਼ਤੇ ਲਈ ਹਾਂ ਕਰ ਦਿੰਦੇ ਆ, ਕਿਉਂਕਿ ਕੁੜੀ ਬਹੁਤ ਜ਼ਿਆਦਾ ਸੋਹਣੀ ਸੁਨੱਖੀ, ਪੜ੍ਹੀ ਲਿਖੀ ਤੇ ਉੱਚੀ ਲੰਮੀ ਸੀ। ਚਲੋ ਜੀ, ਕੁੜੀ ਮੁੰਡੇ ਦਾ ਵਿਆਹ ਹੋ ਗਿਆ ਤੇ ਜਦੋਂ ਸੁਹਾਗ ਰਾਤ ਹੁੰਦੀ ਆ ਤਾਂ ਸੁਹਾਗ ਰਾਤ ਵਾਲੇ ਦਿਨ ਉਹ ਮੁੰਡਾ ਕੁੜੀ ਨੂੰ ਪੁੱਛਦਾ, ਜਾਣੀ ਕਿ ਆਪਣੀ ਘਰ ਵਾਲੀ ਨੂੰ ਪੁੱਛਦਾ ਕਿ ਜਿਹੜਾ ਤੇਰੇ ਪੇਟ ਦੇ ਉੱਪਰ ਨਿਸ਼ਾਨ ਆ ਆਪਰੇਸ਼ਨ ਦਾ, ਇਹ ਨਿਸ਼ਾਨ ਕਿਸ ਚੀਜ਼ ਦਾ, ਤੂੰ ਕਿਸ ਚੀਜ਼ ਦਾ ਆਪਰੇਟ ਕਰਾਇਆ? ਤਾਂ ਕੁੜੀ ਕਹਿੰਦੀ ਆ ਵੀ ਜਦੋਂ ਮੈਂ ਤੇਰਾਂ ਚੌਦਾਂ ਸਾਲਾਂ ਦੀ ਸੀ ਉਦੋਂ ਮੇਰਾ ਐਕਸੀਡੈਂਟ ਹੋਇਆ ਸੀ, ਮੇਰੇ ਪੇਟ ਦੇ ਵਿੱਚ ਕੋਈ ਤਿੱਖੀ ਚੀਜ਼ ਵੱਜ ਗਈ ਸੀ, ਡਾਕਟਰਾਂ ਨੇ ਆਪਰੇਸ਼ਨ ਕਰਕੇ ਉਹ ਚੀਜ਼ ਬਾਹਰ ਕੱਢੀ ਸੀ, ਇਹ ਉਸ ਚੀਜ਼ ਦਾ ਨਿਸ਼ਾਨ ਆ। ਚਲੋ ਜੀ, ਕੁੜੀ ਨੇ ਜਵਾਬ ਦਿੱਤਾ, ਮੁੰਡੇ ਨੇ ਉਹ ਗੱਲ ਮੰਨ ਲਈ, ਉਸ ਗੱਲ ਤੇ ਮਿੱਟੀ ਪੈ ਗਈ। ਵਿਆਹ ਤੋਂ ਤਿੰਨ ਚਾਰ ਮਹੀਨੇ ਗੁਜ਼ਰ ਜਾਂਦੇ ਆ। ਸੱਸ ਫਿਰ ਇੱਕ ਦਿਨ ਨੂੰਹ ਨੂੰ ਪੁੱਛਦੀ ਆ ਵੀ ਤੂੰ ਵੀ ਜੇ ਪ੍ਰੈਗਨੈਂਸੀ ਤੇ ਤੁਸੀਂ ਚਾਂਸ ਨਹੀਂ ਲਿਆ? ਤਾਂ ਨੂੰਹ ਕਹਿੰਦੀ ਹਜੇ ਨਹੀਂ ਲਿਆ, ਹਜੇ ਰੁੱਕ ਕੇ ਚਾਂਸ ਲਵਾਂਗੇ। ਕਰਦਿਆਂ ਕਰਾਉਂਦਿਆਂ ਪੰਜ ਛੇ ਮਹੀਨੇ ਹੋਰ ਲੰਘ ਜਾਂਦੇ ਆ। ਸੱਸ ਫਿਰ ਪੁੱਛਦੀ ਆ, ਉਸ ਗੱਲ ਦੀ ਚਿੰਤਾ ਕਰਦੀ ਵੀ ਬੱਚਾ ਕਿਉਂ ਨਹੀਂ ਹੋ ਰਿਹਾ, ਹਨਾ। ਜਦੋਂ ਨੂੰਹ ਨੂੰ ਵਾਰੀ-ਵਾਰੀ ਪੁੱਛਦੀ ਆ ਤਾਂ ਨੂੰਹ ਨੂੰ ਐਂ ਲੱਗਣ ਲੱਗ ਜਾਂਦਾ ਵੀ ਹੁਣ ਇਹਨਾਂ ਦੇ ਘਰ ਦੇ ਵਿੱਚ ਬੱਚੇ ਨੂੰ ਲੈ ਕੇ ਇਸ਼ੂ ਹੁੰਦਾ, ਵਾਰੀ-ਵਾਰੀ ਉਸ ਗੱਲ ਤੇ ਰੌਲਾ ਪੈਂਦਾ। ਤਾਂ ਉਹ ਕੁੜੀ ਆਪਦੇ ਮਾਂ ਪਿਓ ਦੇ ਪਲੈਨਿੰਗ ਦੇ ਮੁਤਾਬਕ ਮੁੜ ਕੇ ਸਹੁਰੇ ਪਰਿਵਾਰ ਦੇ ਵਿੱਚ ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੰਦੀ ਆ, ਆਪਦੇ ਸਹੁਰੇ ਪਰਿਵਾਰ ਤੇ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੰਦੀ ਆ। ਆਪਦੇ ਸਹੁਰੇ ਤੇ ਇਲਜ਼ਾਮ ਲਾਉਂਦੀ ਆ ਵੀ ਮੇਰਾ ਸਹੁਰਾ ਮੇਰੇ ਤੇ ਮਾੜੀ ਨਿਗਾਹ ਰੱਖਦਾ, ਜਦੋਂ ਮੈਂ ਰੋਟੀ ਫੜਾਉਣ ਜਾਂਦੀ ਆ ਉਦੋਂ ਮੇਰਾ ਹੱਥ ਫੜ ਲੈਂਦਾ, ਜੇ ਮੈਂ ਬਾਥਰੂਮ 'ਚ ਨਹਾਉਂਦੀ ਆ ਮੇਰਾ ਦਰਵਾਜ਼ਾ ਖੜਕਾਉਂਦਾ, ਵੀ ਬਿਲਕੁਲ ਘਟੀਆ ਕਿਸਮ ਦੇ ਇਲਜ਼ਾਮ ਉਹਨੇ ਸਹੁਰੇ ਤੇ ਲਾਉਣੇ ਸ਼ੁਰੂ ਕਰਤੇ। ਫਿਰ ਆਪਦੀ ਮਾਂ ਨੂੰ ਫੋਨ ਕਰਦੇ ਕਰੇ, ਮਾਂ ਮੁੜ ਸੱਸ ਮੁੜ ਕੇ ਆਪਦੇ ਜਵਾਈ ਨੂੰ ਫੋਨ ਕਰਿਆ ਕਿ ਭਾਈ ਤੇਰਾ ਪਿਓ ਆਹ ਕੁਛ ਕਰਦਾ, ਤੂੰ ਆਪਦੇ ਪਿਓ ਨੂੰ ਸਮਝਾ, ਮੇਰੀ ਕੁੜੀ ਤੇ ਮਾੜੀ ਨਿਗਾਹ ਰੱਖਦਾ, ਤੁਹਾਡਾ ਪਰਿਵਾਰ ਗੰਦਾ, ਜੇ ਵੋ ਵੀ ਜੋ ਵੀ ਉਹਨਾਂ ਤੋਂ ਇਲਜ਼ਾਮ ਲੱਗੇ ਉਹਨਾਂ ਨੇ ਉਹ ਇਲਜ਼ਾਮ ਲਾਉਣੇ ਸ਼ੁਰੂ ਕਰਤੇ। ਕਹਿਣ ਦਾ ਮਤਲਬ ਵੀ ਉਸ ਕੁੜੀ ਨੇ ਸਹੁਰੇ ਪਰਿਵਾਰ ਦੇ ਘਰ ਦਾ ਮਾਹੌਲ ਇੰਨਾ ਕੁ ਜ਼ਿਆਦਾ ਲੜਾਈ ਕਲੇਸ਼ ਵਾਲਾ ਬਣਾਤਾ ਕਿ ਬੱਚੇ ਵਾਲੇ ਪਾਸਿਓਂ ਉਹਨਾਂ ਦਾ ਧਿਆਨ ਬਿਲਕੁਲ ਹਟ ਗਿਆ। ਜਦੋਂ ਫਿਰ ਉਹਨਾਂ ਨੂੰ ਪਤਾ ਲੱਗਿਆ ਵੀ ਹੁਣ ਬੱਚੇ ਦੀ ਬਾਹਲੀ ਜ਼ਿਆਦਾ ਖਿੱਚ ਕਰਦੇ ਆ, ਵੀ ਬੱਚਾ ਪੈਦਾ ਕਰਨ ਲਈ ਵਾਰੀ-ਵਾਰੀ ਕਹਿ ਰਹੇ ਆ, ਉਸ ਤੋਂ ਬਾਅਦ ਕੁੜੀ ਨੇ ਇੱਕ ਦਿਨ ਕੀ ਕੀਤਾ ਵੀ ਆਪਣੇ ਆਪ ਨੂੰ ਅੱਗ ਲਾ ਲਈ, ਮਾੜੀ ਮੋਟੀ ਜਿਹੀ ਅੱਗ ਲਾ ਕੇ ਆਪਣੇ ਮਾੜੇ ਮੋਟੇ ਕੱਪੜੇ ਸਾੜ ਕੇ ਆਪਦੇ ਪੇਕਿਆਂ ਨੂੰ ਫੋਨ ਕਰ ਦਿੰਦੀ ਆ, ਭੱਜ ਕੇ ਪੇਕੇ ਪਹੁੰਚ ਜਾਂਦੇ ਆ ਉੱਥੇ ਗੱਡੀ ਲੈ ਕੇ, ਕੁੜੀ ਨੂੰ ਐਡਮਿਟ ਕਰਾ ਦਿੱਤਾ ਜਾਂਦਾ ਹਸਪੀਟਲ ਦੇ ਵਿੱਚ ਤੇ ਚੱਕ ਕੇ ਆਪਦੇ ਜਵਾਈ ਤੇ ਪਰਚਾ ਪਾ ਦਿੱਤਾ ਜਾਂਦਾ ਵੀ ਇਹਨਾਂ ਨੇ ਸਾਡੀ ਧੀ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ। ਚਲੋ ਜੀ, ਵਿੱਚ ਵਿੱਚ ਬੰਦਿਆਂ ਨੇ ਪੈ ਕੇ ਉਹ ਪਰਚੇ ਦਾ ਨਿਬੜਮੜਾ ਕੀਤਾ। ਉਸ ਤੋਂ ਬਾਅਦ ਕੁੜੀ ਕਹਿੰਦੀ ਵੀ ਮੈਂ ਤਾਂ ਇੱਥੇ ਵਸਣਾ ਹੀ ਨਹੀਂਗਾ, ਇਹ ਤਾਂ ਪਰਿਵਾਰ ਹੀ ਬੜਾ ਗੰਦਾ, ਮੈਂ ਨਹੀਂ ਇੱਥੇ ਰਹਿਣਾ, ਵੀ ਮੇਰੀ ਜਾਨ ਨੂੰ ਖਤਰਾ। ਚਲੋ ਜੀ, ਫੇਰ ਕੁੜੀ ਵੱਲੋਂ ਪੁੱਛਿਆ ਵੀ ਤੁਸੀਂ ਕੀ ਚਾਹੁੰਦੇ ਹੋ? ਤਾਂ ਕੁੜੀ ਦਾ ਮਾਂ ਪਿਓ ਕਹਿੰਦਾ ਵੀ ਸਾਨੂੰ ਪੱਚੀ ਲੱਖ ਰੁਪਈਆ ਦੇ ਦਿਓ, ਅਸੀਂ ਤਲਾਕ ਦੇਣ ਨੂੰ ਤਿਆਰ ਆ। ਚਲੋ ਜੀ, ਮੁੰਡੇ ਵਾਲੇ ਵਿਚਾਰੇ ਪਹਿਲਾਂ ਹੀ ਡਰੇ ਸੀ ਵੀ ਐਡੀ ਲੜਾਕੀ ਹੈਗੀ ਆ, ਡੈਣ ਹੈਗੀ ਆ, ਵੀ ਸਾਡਾ ਘਰ ਉਜਾੜੂਗੀ, ਹਨਾ। ਸਹੁਰਾ ਵੀ ਕਿਹਾ ਕਰੇ ਵੀ ਕੱਲਾ ਕੱਲਾ ਮੇਰਾ ਪੁੱਤ ਆ, ਵੀ ਜਿਹਨੇ ਅੱਜ ਆਪਣੇ ਆਪ ਨੂੰ ਅੱਗ ਲਾ ਲਈ, ਕੱਲ੍ਹ ਨੂੰ ਮੇਰੇ ਪੁੱਤ ਨੂੰ ਕੁਝ ਖਵਾ ਕੇ ਮਾਰ ਦੂਗੀ। ਵੀ ਉਹ ਜਾਣੀ ਕਿ ਇੰਨਾ ਕੁ ਡਰ ਗਏ, ਇੰਨਾ ਕੁ ਸਹਿਮ ਗਏ ਕਿ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਉੱਨੀ ਲੱਖ ਰੁਪਈਆ ਦੇਤਾ ਕੁੜੀ ਵਾਲਿਆਂ ਨੂੰ ਤੇ ਤਲਾਕ ਲੈ ਲਿਆ, ਰਾਜੀਨਾਮਾ ਕਰ ਲਿਆ। ਚਲੋ ਜੀ, ਇਹਨਾਂ ਨੇ ਉੱਨੀ ਲੱਖ ਰੁਪਈਆ ਉਧਰੋਂ ਲੈ ਕੇ ਉਸ ਤੋਂ ਬਾਅਦ ਕੁੜੀ ਦੇ ਮਾਂ ਪਿਓ ਨੇ ਕੀ ਕੀਤਾ, ਦੋ ਹਜ਼ਾਰ ਨੌਂ ਦੇ ਵਿੱਚ ਕੁੜੀ ਦਾ ਰਿਸ਼ਤਾ ਕਰਤਾ ਕੈਨੇਡਾ ਦੇ ਪੀਆਰ ਮੁੰਡੇ ਨਾਲ। ਉਸ ਮੁੰਡੇ ਦਾ ਪਹਿਲਾਂ ਬਾਈ ਜੀ ਤਲਾਕ ਹੋਇਆ ਸੀਗਾ। ਦੋ ਹਜ਼ਾਰ ਨੌਂ ਦੇ ਵਿੱਚ ਉਹ ਮੁੰਡਾ ਅਕਤੂਬਰ ਦੇ ਵਿੱਚ ਫਿਰ ਇੱਥੇ ਆਉਂਦਾ ਪੰਜਾਬ ਦੇ ਵਿੱਚ, ਫਿਰ ਉਸ ਕੁੜੀ ਦਾ ਉਹਦੇ ਨਾਲ ਵਿਆਹ ਕਰ ਦਿੱਤਾ ਜਾਂਦਾ। ਤਾਂ ਸੁਹਾਗ ਰਾਤ ਵਾਲੇ ਦਿਨ ਮੁੰਡਾ ਫਿਰ ਪੁੱਛਦਾ ਕਿ ਆ ਜਿਹੜਾ ਤੇਰੇ ਪੇਟ ਦੇ ਉੱਪਰ ਨਿਸ਼ਾਨ ਆ ਆਪਰੇਸ਼ਨ ਦਾ, ਇਹ ਕਿਸ ਚੀਜ਼ ਦਾ ਆਪਰੇਸ਼ਨ ਹੋਇਆ? ਤਾਂ ਕੁੜੀ ਫਿਰ ਦੂਜੀ ਵਾਰ ਵੀ ਉਹੀ ਝੂਠ ਬੋਲ ਦਿੰਦੀ ਆ ਆਪਣੇ ਦੂਜੇ ਘਰ ਵਾਲੇ ਨੂੰ ਕਿ ਮੈਂ ਜਦੋਂ ਤੇਰਾਂ ਚੌਦਾਂ ਸਾਲਾਂ ਦੀ ਸੀ, ਉਦੋਂ ਮੇਰਾ ਕੋਈ ਐਕਸੀਡੈਂਟ ਹੋ ਗਿਆ ਸੀ, ਮੇਰੇ ਪੇਟ ਦੇ ਵਿੱਚ ਚੀਜ਼ ਖੁੱਭ ਗਈ ਸੀ ਬਹੁਤ ਤਿੱਖੀ, ਤਾਂ ਡਾਕਟਰਾਂ ਨੇ ਆਪਰੇਸ਼ਨ ਕਰਕੇ ਉਹ ਕੱਢੀ ਆ, ਇਹ ਉਸ ਚੀਜ਼ ਦਾ ਨਿਸ਼ਾਨ ਆ। ਚਲੋ ਜੀ, ਉਸ ਗੱਲ ਤੇ ਫਿਰ ਮਿੱਟੀ ਪੈ ਜਾਂਦੀ ਆ। ਵਿਆਹ ਤੋਂ ਬਾਅਦ ਪੰਜ ਛੇ ਮਹੀਨੇ ਮੁੰਡਾ ਕੁੜੀ ਇਕੱਠੇ ਰਹਿੰਦੇ ਆ। ਉਹਨਾਂ ਨੇ ਬੱਚਾ ਤਾਂ ਕੀ ਲੈਣਾ ਸੀ, ਕਿਉਂਕਿ ਕੁੜੀ ਨੇ ਕੈਨੇਡਾ ਜਾਣਾ ਸੀ ਮੁੰਡੇ ਦੇ ਨਾਲ। ਪੰਜ ਛੇ ਮਹੀਨਿਆਂ ਬਾਅਦ ਮੁੰਡਾ ਫਿਰ ਕੈਨੇਡਾ ਵਾਪਸ ਚਲਾ ਜਾਂਦਾ ਤੇ ਕੁੜੀ ਸਾਲ ਦੋ ਸਾਲ ਪੰਜਾਬ ਦੇ ਵਿੱਚ ਰਹਿੰਦੀ ਆ ਆਪਦੇ ਸੱਸ ਸਹੁਰੇ ਦੇ ਘਰੇ। ਤਾਂ ਕੁੜੀ ਕੀ ਕਰਿਆ ਕਰੇ ਕਿ ਮਹੀਨੇ ਬਾਅਦ ਕਹਿ ਦਿਆ ਕਰੇ ਕਿ ਮੰਮੀ, ਮੈਨੂੰ ਪੀਰੀਅਡਸ ਆਏ ਆ, ਵਿਸਪਰ ਦੀ ਲੋੜ ਆ, ਵੀ ਜਿਹੜੀ ਉਹ ਪੈਡ ਵਗੈਰਾ ਹੁੰਦੇ ਉਹਦੀ ਲੋੜ ਆ, ਹਨਾ। ਸੱਸ ਵਿਚਾਰੀ ਕੀ ਕਰਿਆ ਕਰੇ, ਆਪਦੇ ਘਰ ਵਾਲੇ ਨੂੰ ਕਿਹਾ ਕਰੇ ਵੀ ਐਂ ਕਰਕੇ ਨੂੰਹ ਨੂੰ ਇਸ ਚੀਜ਼ ਦੀ ਲੋੜ ਆ, ਵੀ ਐਂ ਕਰਕੇ ਪੈਕਟ ਲਿਆ ਦੇ, ਹਨਾ, ਇਕੱਠਾ। ਉਹ ਇਕੱਠਾ ਪੈਕਟ ਲਿਆ ਦਿਆ ਕਰੇ, ਦੋ ਚਾਰ ਮਹੀਨੇ ਟੱਪ ਜਾ ਕਰਨ, ਉਸ ਤੋਂ ਬਾਅਦ ਫਿਰ ਕਿਹਾ ਕਰੇ ਵੀ ਉਹ ਚੀਜ਼ ਮੰਗਾ ਲਿਆ ਕਰੇ, ਹਨਾ। ਤੁਸੀਂ ਗੱਲ ਸੁਣ ਕੇ ਹੈਰਾਨ ਹੋ ਜਾਓਗੇ ਕਿ ਲਾਸਟ ਤੇ ਕੀ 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 ਹੋਇਆ। ਤੁਸੀਂ ਜਮਾਂ ਹੈਰਾਨ ਹੋ, ਤੁਸੀਂ ਸੋਚ ਵੀ ਨਹੀਂ ਸਕਦੇ ਵੀ ਕੀ ਹੋਇਆ ਹੋਊਗਾ। ਚਲੋ ਜੀ, ਉਸ ਤੋਂ ਬਾਅਦ ਕੀ ਹੁੰਦਾ, ਸਾਲ ਦੋ ਸਾਲ ਬਾਅਦ ਮੁੰਡਾ ਕੁੜੀ ਨੂੰ ਕੈਨੇਡਾ ਲੈ ਜਾਂਦਾ। ਜਦੋਂ ਕੈਨੇਡਾ ਲੈ ਜਾਂਦਾ, ਉੱਥੇ ਜਾ ਕੇ ਕੁੜੀ ਇੱਕ ਸਾਲ ਮੁੰਡੇ ਨਾਲ ਵਧੀਆ ਰਹਿੰਦੀ ਆ। ਸਾਲ ਬਾਅਦ ਜਦੋਂ ਕੁੜੀ ਸਾਰੇ ਪਾਸੇ ਪੂਰਾ ਭੇਤ ਲੈ ਲੈਂਦੀ ਆ, ਕੰਮਕਾਰ ਤੇ ਵਧੀਆ ਲੱਗ ਜਾਂਦੀ ਆ, ਉਸ ਤੋਂ ਬਾਅਦ ਮੁੰਡਾ ਕਹਿੰਦਾ ਵੀ ਹੁਣ ਆਪਾਂ ਬੱਚਾ ਕਰ ਲਈਏ, ਵੀ ਹੁਣ ਬਹੁਤ ਟਾਈਮ ਹੋ ਗਿਆ, ਹਨਾ, ਵੀ ਹੁਣ ਆਪਾਂ ਸੈੱਟ ਹੋ ਗਏ ਆ ਇੱਥੇ। ਜਦੋਂ ਮੁੰਡਾ ਕਹਿੰਦਾ ਵੀ ਆਪਾਂ ਬੱਚਾ ਕਰ ਲਈਏ, ਉਸ ਤੋਂ ਬਾਅਦ ਕੁੜੀ ਉੱਥੇ ਲੜਾਈ ਝਗੜਾ ਫੇਰ ਕਰਨਾ ਸ਼ੁਰੂ ਕਰ ਦਿੰਦੀ ਆ, ਫੇਰ ਉੱਥੇ ਕਲੇਸ਼ ਕਰਨਾ ਸ਼ੁਰੂ ਕਰ ਦਿੰਦੀ ਆ। ਤਾਂ ਜਦੋਂ ਉਹ ਮੁੰਡਾ ਕਹਿੰਦਾ ਵੀ ਹਾਂ ਵੀ ਬੱਚਾ ਕਰਨਾ ਹੀ ਕਰਨਾ, ਵੀ ਆਪਾਂ ਡਾਕਟਰ ਕੋਲੋਂ ਚੈੱਕਅਪ ਕਰਾ ਲੈਂਦੇ ਆ, ਬੱਚਾ ਕਿਉਂ ਨਹੀਂ ਹੋ ਰਿਹਾ, ਜੇ ਹੋ ਰਿਹਾ, ਉਹ ਹੋ ਰਿਹਾ, ਤਾਂ ਜਿਵੇਂ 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 ਬੱਚਾ ਕਰਨ ਦੀ ਖਿੱਚ ਕਰਦਾ, ਉਵੇਂ ਉਵੇਂ ਕੁੜੀ ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੰਦੀ ਆ। ਤੁਸੀਂ ਹੈਰਾਨ ਹੋ ਜਾਓਗੇ ਕਿ ਹਾਂ, ਉਹ ਕੁੜੀ ਬੱਚਾ ਪੈਦਾ ਕਿਉਂ ਨਹੀਂ ਹੋਣ ਦਿੰਦੀ। ਮੇਨ ਗੱਲ ਇਹ ਹੈ ਕਿ ਕੁੜੀ ਬੱਚਾ ਪੈਦਾ ਕਿਉਂ ਨਹੀਂ ਹੋਣ ਦਿੰਦੀ, ਬੱਚੇ ਦੇ ਨਾਂ ਤੋਂ ਉਹ ਕੁੜੀ ਇੰਨਾ ਜ਼ਿਆਦਾ ਲੜਾਈ ਝਗੜਾ ਕਰਨਾ ਕਿਉਂ ਸ਼ੁਰੂ ਕਰ ਦਿੰਦੀ ਸੀ? ਕਿਉਂਕਿ ਸਾਰਾ ਰਾਜ ਹੀ ਉਸ ਗੱਲ ਦੇ ਵਿੱਚ ਸੀਗਾ। ਕੁੜੀ ਨੂੰ ਪਤਾ ਸੀਗਾ ਕਿ ਜੇ ਮੈਂ ਆਪਣਾ ਚੈੱਕਅਪ ਕਰਾਉਣ ਲਈ ਗਈ ਤਾਂ ਸਾਰੇ ਰਾਜ ਖੁੱਲ੍ਹ ਜਾਣਗੇ। ਤਾਂ ਜਦੋਂ ਮੁੰਡਾ ਵਾਰੀ-ਵਾਰੀ ਕੈਨੇਡਾ ਦੇ ਵਿੱਚ ਖਿੱਚ ਕਰਦਾ, ਤਾਂ ਕੁੜੀ ਕੀ ਕਰਦੀ ਆ, ਇੱਕ ਦਿਨ ਆਪਦੇ ਕੱਪੜੇ ਪਾੜ ਲੈਂਦੀ ਆ, ਆਪਣੇ ਆਪ ਨੂੰ ਕੋਈ ਚੀਜ਼ਾਂ ਮਾਰ ਕੇ ਆਪਣੇ ਆਪ ਦੇ ਨਿਸ਼ਾਨ ਪਾ ਲੈਂਦੀ ਆ ਤੇ ਪੁਲਿਸ ਨੂੰ ਫੋਨ ਕਰ ਦਿੰਦੀ ਆ ਕਿ ਮੇਰੇ ਘਰ ਵਾਲੇ ਮੈਨੂੰ ਕੁੱਟਿਆ ਮਾਰਿਆ, ਮੇਰੇ ਨਾਲ ਜ਼ਬਰਦਸਤੀ ਕਰਦਾ। ਚੱਕ ਕੇ ਪੁਲਿਸ ਕੰਪਲੇਂਟ ਕਰ ਦਿੰਦੀ ਆ, ਪੁਲਿਸ ਆਉਂਦੀ ਆ, ਮੁੰਡੇ ਨੂੰ ਚੱਕ ਕੇ ਲੈ ਜਾਂਦੀ ਆ। ਉਸ ਤੋਂ ਬਾਅਦ ਉਸ ਮੁੰਡੇ ਦੇ ਕੇਸ ਚੱਲਦਾ, ਉਹਦੇ ਕੰਡੀਸ਼ਨ ਲਾਈ ਜਾਂਦੀ ਆ ਵੀ ਤੂੰ ਘਰ ਵਾਲੀ ਦੇ ਨੇੜੇ ਨਹੀਂ ਜਾਣਾ, ਇੰਨੇ ਕਿਲੋਮੀਟਰ ਦੇ ਘੇਰੇ 'ਚ ਤੁਸੀਂ ਦੂਰ ਰਹਿਣਾ। ਚਲੋ ਜੀ, ਸਾਲ ਦੋ ਸਾਲ ਉੱਥੇ ਕੇਸ ਚੱਲਦਾ।
ਕੇਸ ਚੱਲਣ ਤੋਂ ਬਾਅਦ ਚਲੋ ਤਲਾਕ ਤਲੂਕ ਹੋ ਜਾਂਦਾ, ਨਿਬੜਨ ਨਿਬੜਾ ਹੋ ਜਾਂਦਾ, ਕੁੜੀ ਅੱਡ ਰਹਿਣ ਲੱਗ ਜਾਂਦੀ ਆ, ਮੁੰਡਾ ਅੱਡ ਰਹਿਣ ਲੱਗ ਜਾਂਦਾ। ਹੁਣ ਗਾਂਹ ਸੁਣਿਓ ਸਟੋਰੀ ਪੂਰੇ ਧਿਆਨ ਦੇ ਨਾਲ ਕਿ ਗਾਂਹ ਕੀ ਹੁੰਦਾ। ਜਦੋਂ ਮੁੰਡੇ ਦਾ ਸਾਰਾ ਨਿਬੜ ਨਿਬੜਾ ਹੋ ਜਾਂਦਾ, ਉਸ ਤੋਂ ਬਾਅਦ ਮੁੰਡੇ ਦੇ ਨਾਲ ਉੱਥੇ ਕਿਸੇ ਹੋਰ ਕੁੜੀ ਦੀ ਗੱਲਬਾਤ ਹੋ ਜਾਂਦੀ ਆ। ਜਦੋਂ ਕਿਸੇ ਹੋਰ ਕੁੜੀ ਦੀ ਗੱਲਬਾਤ ਹੋ ਜਾਂਦੀ ਆ, ਮੁੰਡੇ ਨੇ ਉਹਨੂੰ ਮਿਲਣਾ ਜੁਲਣਾ ਸ਼ੁਰੂ ਕਰਤਾ। ਤਾਂ ਇੱਕ ਦਿਨ ਉਹ ਦੋਵੇਂ ਜਣੇ ਰਾਤ ਨੂੰ ਇਕੱਠੇ ਬੈਠੇ ਹੁੰਦੇ ਆ, ਤਾਂ ਕੁੜੀ ਉਸ ਮੁੰਡੇ ਨੂੰ ਪੁੱਛਦੀ ਆ ਵੀ ਜਿਹਦੇ ਨਾਲ ਤੇਰਾ ਪਹਿਲਾਂ ਵਿਆਹ ਹੋਇਆ ਸੀ, ਜਿਹਦੇ ਨਾਲ ਤੇਰਾ ਤਲਾਕ ਹੋਇਆ, ਮੈਨੂੰ ਉਹ ਕੁੜੀ ਦੀ ਫੋਟੋ ਦਿਖਾ ਵੀ ਕੁੜੀ ਕਿਹੋ ਜਿਹੀ ਸੀਗੀ, ਕਿਉਂਕਿ ਨਾਰਮਲੀ ਗੱਲ ਤੁਹਾਨੂੰ ਪਤਾ ਇਹੋ ਜਿਹੀ ਗੱਲ ਹੋ ਜਾਂਦੀ ਆ। ਜਦੋਂ ਮੁੰਡਾ ਉਸ ਕੁੜੀ ਦੀ ਫੋਟੋ ਦਿਖਾਉਂਦਾ ਤਾਂ ਉਹ ਕੁੜੀ ਫੋਟੋ ਦੇਖ ਕੇ ਭੱਜ ਕੇ ਬੋਲਦੀ ਆ ਵੀ ਇਹ ਕੁੜੀ ਤਾਂ ਮੇਰੇ ਨਾਲ ਪੜ੍ਹਦੀ ਰਹੀ ਆ, ਵੀ ਫਲਾਣੇ ਪਿੰਡ ਦੀ ਇਹ ਕੁੜੀ ਆ, ਫਲਾਣੇ ਫਲਾਣੇ ਪਿੰਡ 'ਚ ਅਸੀਂ ਇਕੱਠੀਆਂ ਪੜ੍ਹਦੀਆਂ ਰਹੀਆਂ। ਤਾਂ ਉਹ ਕੁੜੀ ਉਸ ਮੁੰਡੇ ਨੂੰ ਦੱਸਦੀ ਆ ਵੀ ਜਦੋਂ ਇਹ ਗਿਆਰ੍ਹਵੀਂ ਕਲਾਸ ਦੇ ਵਿੱਚ ਪੜ੍ਹਦੀ ਸੀਗੀ ਤਾਂ ਇਹਦੀ ਬੱਚੇਦਾਨੀ ਦੇ ਵਿੱਚ ਕੈਂਸਰ ਹੋ ਗਿਆ ਸੀ ਤੇ ਇਹਦੀ ਬੱਚੇਦਾਨੀ ਕੁੜੀ ਦੀ ਰਿਮੂਵ ਕਰਾ ਦਿੱਤੀ ਗਈ ਸੀਗੀ। ਤਾਂ ਫਿਰ ਉਹ ਮੁੰਡਾ ਮੱਥੇ ਤੇ ਹੱਥ ਮਾਰਦਾ ਵੀ ਜਿਹੜਾ ਉਹਦੇ ਪੇਟ ਤੇ ਨਿਸ਼ਾਨ ਸੀਗਾ ਆਪਰੇਟ ਦਾ, ਇਹਦਾ ਮਤਲਬ ਕਿ ਉਹਦੀ ਬੱਚੇਦਾਨੀ ਨਿਕਲੀ ਹੋਈ ਸੀ, ਪਰ ਉਹਨੇ ਝੂਠ ਮਾਰਿਆ ਕਿ ਮੇਰਾ ਐਕਸੀਡੈਂਟ ਹੋਇਆ ਸੀਗਾ, ਉਸ ਟਾਈਮ ਤੇ ਆਪਰੇਸ਼ਨ ਹੋਇਆ। ਦੇਖੋ, ਮਾਂ ਪਿਓ ਨੇ ਦੋ ਘਰਾਂ ਨੂੰ ਠੱਗ ਕੇ ਖਾ ਲਿਆ। ਪਹਿਲਾਂ ਉੱਨੀ ਲੱਖ ਰੁਪਈਆ ਕਿਸੇ ਹੋਰ ਤੋਂ ਲੈ ਗਏ, ਫਿਰ ਆਪਦੀ ਕੁੜੀ ਨੂੰ ਕੈਨੇਡਾ ਭੇਜਤਾ, ਉੱਥੇ ਜਾ ਕੇ ਫਿਰ ਤਲਾਕ ਲੈ ਲਿਆ। ਬੱਚਾ ਕਿਉਂ ਨਹੀਂ ਸੀ ਪੈਦਾ ਹੁੰਦਾ? ਕਿਉਂਕਿ ਜਦੋਂ ਉਹ ਕੁੜੀ ਗਿਆਰ੍ਹਵੀਂ ਕਲਾਸ ਦੇ ਵਿੱਚ ਪੜ੍ਹਦੀ ਸੀ, ਉਸ ਟਾਈਮ ਤੇ ਉਹ ਕੁੜੀ ਦੀ ਬੱਚੇਦਾਨੀ ਦੇ ਵਿੱਚ ਕੈਂਸਰ ਹੋ ਗਿਆ ਸੀਗਾ। ਤਾਂ ਡਾਕਟਰਾਂ ਦੇ ਕਹਿਣ ਦੇ ਮੁਤਾਬਕ ਉਸ ਕੁੜੀ ਦਾ ਆਪਰੇਸ਼ਨ ਕਰਾ ਕੇ ਉਹਦੀ ਬੱਚੇਦਾਨੀ ਕਢਵਾ ਦਿੱਤੀ ਗਈ ਸੀ। ਪਰ ਮਾਂ ਪਿਓ ਨੇ ਕੀ ਕੀਤਾ? ਆਪਦੀ ਧੀ ਨੂੰ ਇੱਕ ਬਿਜ਼ਨਸ ਬਣਾ ਕੇ ਉਹਦੇ ਤੋਂ ਪੈਸੇ ਖਾਧੇ। ਉੱਨੀ ਲੱਖ ਰੁਪਈਆ ਪਹਿਲਾਂ ਮੁੰਡੇ ਵਾਲੇ ਤੋਂ ਲੈ ਲਿਆ। ਦੂਜੀ ਵਾਰੀ ਉਹਨਾਂ ਨੇ ਸੋਚਿਆ ਵੀ ਹੁਣ ਕਿਸੇ ਐਨ ਆਰ I ਦੇ ਨਾਲ ਰਿਸ਼ਤਾ ਕਰ ਦਾਂਗੇ, ਕਿਉਂਕਿ ਐਨ ਆਰ I ਨੇ ਛੇਤੀ ਬੱਚਾ ਨਹੀਂ ਲੈਣਾ, ਕਿਉਂਕਿ ਪਹਿਲਾਂ ਸਾਡੀ ਧੀ ਨੂੰ ਬਾਹਰ ਲੈ ਕੇ ਜਾਊਗਾ, ਉੱਥੇ ਜਾ ਕੇ ਉਸ ਤੋਂ ਬਾਅਦ ਜਦੋਂ ਬੱਚਾ ਹੋਣ ਦਾ ਟਾਈਮ ਆਊਗਾ, ਉਸ ਤੋਂ ਬਾਅਦ ਫਿਰ ਤਲਾਕ ਲੈ ਲਾਂਗੇ। ਤਾਂ ਉਹਨਾਂ ਨੇ ਉਹੋ ਹੀ ਪਲਾਨ ਫਿਰ ਵਰਤਿਆ, ਆਪਦੀ ਧੀ ਨੂੰ ਫਿਰ ਮੰਨ ਲਓ ਤਲਾਕ ਲੈ ਕੇ ਅਲੱਗ ਕਰਤਾ। ਲੋਕਾਂ ਦੀ ਐਡੀ ਕੁ ਜ਼ਮੀਰ ਮਰ ਚੁੱਕੀ ਆ, ਕੁਝ ਕੁ ਮਰੀਆਂ ਜ਼ਮੀਰਾਂ ਵਾਲੇ ਲੋਕ ਆਪਦੀਆਂ ਧੀਆਂ ਦਾ ਬਿਜ਼ਨਸ ਵੀ ਕਰ ਰਹੇ ਆ, ਜਿਵੇਂ ਕਿ ਇਸ ਪਰਿਵਾਰ ਨੇ ਕੀਤਾ, ਕਿਉਂਕਿ ਉਹਨਾਂ ਨੂੰ ਪਤਾ ਸੀ ਜੇ ਅਸੀਂ ਕਿਸੇ ਨੂੰ ਦੱਸਤਾ ਵੀ ਸਾਡੀ ਕੁੜੀ ਦੀ ਬੱਚੇਦਾਨੀ ਰਿਮੂਵ ਹੋਈ ਹੋਈ ਆ, ਫਿਰ ਇਹਨੂੰ ਕੋਈ ਲੋੜਵੰਦ ਪਰਿਵਾਰ ਲੈ ਕੇ ਜਾਊਗਾ, ਜਿਹਦੇ ਪਹਿਲਾਂ ਜਵਾਕ ਹੋਣਗੇ ਜਾਂ ਘਰ ਵਾਲੀ ਮਰੀ ਹੋਊਗੀ ਜਾਂ ਕੁਝ ਵੀ ਹੋਊਗਾ ਹਨਾ, ਜਿਹਨੇ ਬੱਚਾ ਨਹੀਂ ਲੈਣਾ ਉਹੀ ਸਾਡੀ ਧੀ ਨਾਲ ਵਿਆਹ ਕਰਾਊਗਾ। ਤਾਂ ਉਹਨਾਂ ਨੇ ਇਹ ਪਲਾਨ ਵਰਤਿਆ ਕਿ ਅਸੀਂ ਕਿਸੇ ਨੂੰ ਦੱਸਣਾ ਹੀ ਨਹੀਂਗਾ ਵੀ ਪਹਿਲਾਂ ਕਿਤੇ ਹੋਰ ਵਿਆਹ ਤਾ, ਉੱਥੋਂ ਤਲਾਕ ਕਰਾ ਲਿਆ, ਉੱਥੋਂ ਅਠਾਰਾਂ ਉੱਨੀ ਲੱਖ ਰੁਪਈਆ ਖਾ ਲਿਆ, ਫਿਰ ਚੱਕ ਕੇ ਐਨ ਆਰ I ਮੁਰਗਾ ਫਸਾ ਲਿਆ ਤੇ ਚੱਕ ਕੇ ਆਪਦੀ ਕੁੜੀ ਨੂੰ ਕੈਨੇਡਾ ਸੈੱਟ ਕਰ ਲਿਆ। ਹੁਣ ਉਹ ਕੁੜੀ ਆਪਦੇ ਮਾਂ ਪਿਓ ਨੂੰ ਵੀ ਕੈਨੇਡਾ ਲੈ ਗਈ ਆ ਤੇ ਉੱਥੇ ਉਹ ਸਾਰਾ ਪਰਿਵਾਰ ਕੈਨੇਡਾ ਦੇ ਵਿੱਚ ਰਹਿ ਰਿਹਾ। ਤੇ ਮੁੰਡਾ ਕਹਿੰਦਾ ਬਾਈ ਮੇਰੀ ਜ਼ਿੰਦਗੀ ਦੂਜੀ ਵਾਰ ਫਿਰ ਖਰਾਬ ਹੋ ਗਈ, ਪਹਿਲਾਂ ਮੇਰਾ ਤਲਾਕ ਹੋਇਆ ਸੀ, ਦੂਜੀ ਵਾਰੀ ਫਿਰ ਵਿਆਹ ਹੋਇਆ, ਦੂਜੀ ਵਾਰ ਫਿਰ ਜ਼ਿੰਦਗੀ ਖਰਾਬ ਹੋ ਗਈ, ਤੇ ਤੀਜੀ ਵਾਰੀ ਕਹਿੰਦਾ ਭਰਾਵਾ ਹੁਣ ਅੱਧ ਖੜਜੀ ਨਾਲ ਵਿਆਹ ਕਰਾਇਆ, ਕੋਈ ਜ਼ਿੰਦਗੀ ਦਾ ਭੋਰਾ ਜਿੰਨਾ ਵੀ ਸਵਾਦ ਨਹੀਂ ਆਇਆ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਲੋਕੀ ਸੁਚੇਤ ਹੋ ਸਕਣ, ਕਿਉਂਕਿ ਇਹ ਇੱਕ ਨਵੀਂ ਜਿਹੀ ਕਿਸਮ ਦੀ ਠੱਗੀ ਵੱਜੀ ਆ, ਤਾਂ ਤੁਹਾਡੇ ਨਾਲ ਸਾਂਝੀ ਕੀਤੀ ਆ ਕਿ ਵੱਧ ਤੋਂ ਵੱਧ ਲੋਕ ਸੁਚੇਤ ਹੋ ਸਕਣ, ਕਿਸੇ ਹੋਰ ਭੈਣ ਭਰਾ ਦਾ ਘਰ ਨਾ ਉਜੜੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।